ਕੀ ਹੋਇਆ ਦੋ ਦਿਨ ਪਹਿਲਾਂ ਅੰਮ੍ਰਿਤਸਰ ਸਾਹਿਬ ਜਿੱਥੇ ਇੱਕ ਮਜੀਠ ਮੰਡੀ ਆ ਜੀ ਸਾਡੇ ਬਹੁਤ ਵੱਡੀ ਇਹ ਡਰਾਈ ਫਰੂਟਸ ਦੀ ਮਤਲਬ ਜਿਹੜਾ ਸਾਰਾ ਡਰਾਈ ਫੂਟ ਦਾ ਮੇਨ ਤੈਨੂੰ ਤਾਂ ਪਤਾ ਹੋਣਾ ਮੇਰਾ ਵੀ ਆਏ ਮਜੀਠ ਮੰਡੀ ਦਾ ਤੇ ਮਜੀਠ ਮੰਡੀ ਇਹਨਾਂ ਨੂੰ ਦੱਸ ਦੇ ਸਭ ਨੂੰ ਜਿਨ੍ਹਾਂ ਨੂੰ ਨਹੀਂ ਸ੍ਰੀ ਅੰਮ੍ਰਿਤਸਰ ਦਾ ਪਤਾ ਇਟ ਇਜ਼ ਦਾ ਮੇਜਰ ਗੇਟਵੇ ਆਫ ਏ ਡਰਾਈ ਫਰੂਟਸ ਤੋਂ ਜੋ ਵੀ afghanistan ਉਸ ਬਾਰਡਰ ਦਾ ਆਉਂਦਾ ਜਾਂ ਕੁਝ ਦਿੱਲੀ ਆਉਂਦਾ ਜਾਂ ਇਟਸ ਬਿਕਮ ਅ ਮੇਜਰ ਟ੍ਰਾਂਜ਼ਿਟ ਪੁਆਇੰਟ ਤੁਸੀਂ ਮੰਨੋਗੇ ਕਿ ਲਾਅਨ ਲਾਅਦਰ ਭਗਵਾਨ ਜੀ ਸਾਹਿਬ ਦਾ ਕਿਵੇਂ ਝੰਡੇ ਝੂੜੇ ਤਾਂ ਲਾਉਂਦਾ ਦੋ ਪੈੱਗ ਬਾਹਰ ਸਰਾਣੇ ਥੱਲੇ ਦੇ ਕੇ ਪਾ ਜਾਂਦਾ ਤੇ ਲੋਕਾਂ ਦਾ ਜਾਤ ਆਏ ਭਾਈ ਲੋਕਾਂ ਨੂੰ ਵੀ ਪਲਵਾ ਦਿਆ ਕਰਕੇ ਲੋਕ ਵੀ ਪਏ ਰਹਿਣ ਦੋ ਸਵੇਰੀ ਪਤਾ ਲੱਗੇ ਹੋਇਆ ਕਿ 4-5 ਕਰੋੜ ਦੀ ਛੜ ਪੈਂਦੀ ਵਾਰੀ ਹੋਇਆ ਕਿ ਆ ਕੇ ਸਾਰਾ ਹੀ ਗੋਡਾਊਨ ਹੀ ਰੁੱਟ ਕੇ ਲੈ ਗਏ ਆ ਮਜੀਠ ਉੱਥੇ ਮੈਂਬਰ ਜਿਹੜੇ ਮਜੀਠ ਮੰਡੀ ਦੇ ਨੇ ਮੈਂ ਉਹਨਾਂ ਦਾ ਬਿਆਨ ਪੜ੍ਹ ਰਿਹਾ ਤੁਹਾਨੂੰ ਮੈਂਬਰਸ ਆਫ ਦ ਫੈਡਰੇਸ਼ਨ ਆਫ ਕਰਿਆਨਾ ਡਰਾਈ ਫਰੂਟ ਐਸੋਸੀਏਸ਼ਨ ਅਲੋਂਗ ਵਿਦ ਦ ਇੰਡੋ ਫੋਰਨ ਚੈਂਬਰ ਆਫ ਕਮਰਸ ਹੈਲਡ ਅ ਮੀਟਿੰਗ ਇਨ ਮਜੀਠ ਮੰਡੀ ਏਰੀਆ ਫਾਰ ਐਕਸਪ੍ਰੈਸਿੰਗ ਕਨਸਰਨ ਓਵਰ ਯਸਟਰਡੇਜ਼ ਇਨਸੀਡੈਂਟ ਅੱਗੇ ਸੁਣੋ ਜੀ ਕੀ ਕਹਿੰਦੇ ਆ ਇਟ ਇਜ਼ ਐਨ ਅਨਪ੍ਰੈਸੀਡੈਂਟਡ ਇਨਸੀਡੈਂਟ ਦ ਪੁਲਿਸ ਸ਼ੁੱਡ ਅਰੈਸਟ ਦ ਸਸਪੈਕਟਸ ਇਮੀਡੀਐਟਲੀ ਸੈਡ ਵੀ ਕੇ ਪਜਾਤ ਪ੍ਰੈਜ਼ੀਡੈਂਟ ਆਫ ਇੰਡੋ ਫੋਰਨ ਚੈਂਬਰ ਆਫ ਕਮਰਸ ਇਹ 85 ਸਾਲ ਦੇ ਬਜ਼ੁਰਗ ਨੇ ਜੀ ਪਜਾਤ ਸਾਹਿਬ ਤੁਸੀਂ ਤਾਂ ਜਾਣਦੇ ਹੋ 85 ਸਾਲ ਦੇ ਬਜ਼ੁਰਗ ਆ ਕਹਿੰਦੇ ਮੈਂ ਆਪਦੀ ਜ਼ਿੰਦਗੀ ਚ ਨਹੀਂ ਵੇਖਿਆ ਕਿ ਰਾਤ ਨੂੰ ਸਾਰਾ ਗਡਾਊ ਨਹੀਂ ਖਾਲੀ ਕਰਕੇ ਰਹਿ ਗਏ ਆਮਡ ਹਥਿਆਰ ਨਾਲ ਲੋਕੀ ਆਏ ਤੇ ਜੇ ਗਡਾਊ ਜਿਹੜਾ ਸ਼ਹਿਰ ਦੇ ਵਿੱਚ ਹੈ ਨਹੀਂ ਸੁਰੱਖਿਅਤ ਰਹਿ ਸਕਦਾ ਤੇ ਦੱਸੋ ਲੋਕ ਜਾਣ ਕੇ ਕਿੱਥੋਂ